ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਸੇਵਾਦਾਰਾਂ ਨੇ ਬਿਰਧ ਆਸ਼ਰਮ ਜਾ ਕੇ ਪੁੱਛਿਆ ਬਜ਼ੁਰਗਾਂ ਦਾ ਹਾਲ ਚਾਲ। ਡੇਰਾ ਸੱਚਾ ਸੌਦਾ ਦੇ ਸੇਵਾਦਾਰਾਂ ਨੇ ਬਿਰਧ ਆਸ਼ਰਮ ਪਿੰਡ ਰੌਂਗਲਾ ਵਿਖੇ ਦਿੱਤਾ ਜ਼ਰੂਰਤ ਦਾ ਸਮਾਨ। ਡੇਰਾ ਸੱਚਾ ਸੌਦਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀਆਂ ਪਵਿੱਤਰ ਸਿੱਖਿਆਵਾਂ ਤੇ ਚੱਲਦਿਆਂ ਬਲਾਕ ਪਟਿਆਲਾ ਦੇ ਆਨੰਦ ਨਗਰ ਏਰੀਆ ਦੀ ਸਾਧ ਸੰਗਤ ਵੱਲੋਂ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਰਹਿਨੁਮਾਈ ਹੇਠ ਇੱਕ ਸੌ ਸਤਾਹਠ ਨੰਬਰ ਤੇ ਦਰਜ ਮਾਨਵਤਾ ਭਲਾਈ ਕਾਰਜ, ਅਨਾਥ ਬਜ਼ੁਰਗ ਨਾਗਰਿਕਾਂ ਨਾਲ ਸਮਾਂ ਬਿਤਾਉਣ, ਬਿਰਧ ਆਸ਼ਰਮਾਂ ਵਿੱਚ ਜਾਣਾ ਤੇ ਅਮਲ ਕਮਾਉਂਦਿਆਂ ਅੱਜ ਬਲਾਕ ਪਟਿਆਲਾ ਦੇ ਆਨੰਦ ਨਗਰ ਦੇ ਪੰਦਰਾਂ ਮੈਂਬਰ ਅਤੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਸੇਵਾਦਾਰਾਂ ਵੱਲੋਂ ਬਿਰਧ ਆਸ਼ਰਮ ਪਿੰਡ ਰੌਂਗਲਾ ਵਿਖੇ ਬਜ਼ੁਰਗਾਂ ਨੂੰ ਫਰੂਟ ਅਤੇ ਰਾਸ਼ਨ ਦਾ ਸਮਾਨ ਦਿੱਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਪਚਾਸੀ ਮੈਂਬਰ ਧਰਮਪਾਲ ਇੰਸਾਂ ਅਤੇ ਬਲਾਕ ਪ੍ਰੇਮੀ ਸੇਵਕ ਮਨਜੀਤ ਸਿੰਘ ਨੇ ਦੱਸਿਆ ਕਿ ਉੱਥੇ ਰਹਿ ਰਹੇ ਬਜ਼ੁਰਗਾਂ ਨਾਲ ਕਾਫੀ ਸਮਾਂ ਬਿਤਾਇਆ ਗਿਆ ਅਤੇ ਬਿਰਧ ਆਸ਼ਰਮ ਵਿੱਚ ਰਹਿ ਰਹੇ ਬਜ਼ੁਰਗਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਹਾਲ ਚਾਲ ਪੁੱਛਿਆ ਗਿਆ। ਉਹਨਾਂ ਕਿਹਾ ਕਿ ਬਿਰਧ ਆਸ਼ਰਮ ਪ੍ਰਬੰਧਕਾਂ ਨੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਅਤੇ ਪੂਜਨੀਕ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦਾ ਇਸ ਨੇਕ ਕਾਰਜ ਲਈ ਤਹਿ ਦਿਲੋਂ ਧੰਨਵਾਦ ਕੀਤਾ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਬਲਾਕ ਪਟਿਆਲਾ ਦੇ ਪੰਦਰਾਂ ਮੈਂਬਰ ਇਕਬਾਲ ਇੰਸਾਂ ਅਤੇ ਦਰਬਾਰਾ ਸਿੰਘ ਨੇ ਕਿਹਾ ਕਿ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਰਹਿਨੁਮਾਈ ਹੇਠ ਚੱਲ ਰਹੇ ਮਾਨਵਤਾ ਭਲਾਈ ਦੇ ਕਾਰਜ ਸਾਧ ਸੰਗਤ ਵੱਧ ਚੜ੍ਹ ਕੇ ਕਰਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਮਾਨਵਤਾ ਭਲਾਈ ਦੇ ਇੱਕ ਸੌ ਸੱਤਰ ਕਾਰਜ ਕਰ ਰਹੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਬਜ਼ੁਰਗ ਬੇਸਹਾਰਾ ਬਜ਼ੁਰਗਾਂ ਦਾ ਖਿਆਲ ਰੱਖਣਾ ਹੈ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਪੂਜਨੀਕ ਹਜੂਰ ਪਿਤਾ ਜੀ ਡਾਕਟਰ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੇ ਆਦੇਸ਼ਾਂ ਅਨੁਸਾਰ, ਉਹਨਾਂ ਦੀ ਪ੍ਰੇਰਣਾ ਅਨੁਸਾਰ ਪਿੰਡ ਰੌਂਗਲਾ ਦੇ ਵਿੱਚ ਜੋ ਬਿਰਧ ਆਸ਼ਰਮ ਹੈ, ਇੱਥੇ ਤਕਰੀਬਨ ਪੱਚੀ ਦੇ ਕਰੀਬ ਮੈਂਬਰਸ ਜੋ ਇੱਥੇ ਰਹਿ ਰਹੇ ਹਨ, ਉਹਨਾਂ ਵਾਸਤੇ ਛੋਟਾ ਜਿਹਾ ਇੱਕ ਤੋਹਫਾ ਲੈ ਕੇ ਆਏ ਹਾਂ। ਉਹਨਾਂ ਦੀ ਛੋਟੀ ਜਿਹੀ ਹੈਲਪ ਉਹਨਾਂ ਨੂੰ ਮਿਲਣ ਦੀ ਖਾਤਰ ਕਿ ਉਹਨਾਂ ਨੂੰ ਆਪਣਾਪਣ ਮਹਿਸੂਸ ਹੋਵੇ। ਪੂਜਨੀਕ ਗੁਰੂ ਜੀ ਨੇ ਵੀ ਇਹ ਵਚਨ ਕੀਤੇ ਹੈ ਕਿ ਬੇਟਾ, ਜਿਨ੍ਹਾਂ ਦਾ ਕੋਈ ਨਹੀਂ ਹੈ, ਉਹਨਾਂ ਦਾ ਸਹਾਰਾ ਡੇਰਾ ਸੱਚਾ ਸੌਦਾ ਦੇ ਸੇਵਾਦਾਰਾਂ ਨੇ ਬਣਨਾ ਹੈ। ਉਹਨਾਂ ਨੂੰ ਇਹ ਮਹਿਸੂਸ ਨਹੀਂ ਹੋਣ ਦੇਣਾ ਕਿ ਸਾਡਾ ਕੋਈ ਹੋਰ ਨਹੀਂ ਹੈ। ਸੋ ਅਸੀਂ ਗੁਰੂ ਜੀ ਦੇ ਪ੍ਰੇਰਣਾ ਸਦਕਾ, ਉਹਨਾਂ ਦੇ ਵਚਨਾਂ ਅਨੁਸਾਰ ਇੱਥੇ ਆਉਂਦੇ ਰਹਿੰਦੇ ਹਾਂ, ਪਹਿਲਾਂ ਵੀ ਆਏ ਹਾਂ ਔਰ ਅੱਗੇ ਤੋਂ ਵੀ ਜ਼ਰੂਰ ਇਹ ਜਾਰੀ ਰੱਖਾਂਗੇ, ਜਿੰਨਾ ਸਤਿਗੁਰ ਨੇ ਸਾਡੀ ਅ, ਸਾਡੇ ਤੇ ਰਹਿਮਤ ਕੀਤੀ, ਸਾਨੂੰ ਹਿੰਮਤ ਬਖਸ਼ੀ, ਅਸੀਂ ਵੱਧ ਤੋਂ ਵੱਧ ਇਹ ਸੇਵਾ ਕਰਦੇ ਰਵਾਂਗੇ। ਔਰ ਇਹ ਸੇਵਾ ਇੱਕ ਨੋਬਲ ਸੇਵਾ ਹੈ, ਕਿਉਂਕਿ ਉਹ ਬਜ਼ੁਰਗ ਜਿਨ੍ਹਾਂ ਨੇ ਜਿਨ੍ਹਾਂ ਨੂੰ ਆਪਣੇ ਘਰਦਿਆਂ ਨੇ ਵੀ ਆਪਣੇ ਘਰੋਂ ਬੇਘਰ ਕਰ ਦਿੱਤਾ, ਇੱਥੇ ਰਹਿਣ ਲਈ ਮਜਬੂਰ ਕਰਤਾ, ਪਰ ਸਾਡੇ ਲਈ ਇਹ ਬੇਗਾਨੇ ਨਹੀਂ ਹੈ, ਇਹ ਸਾਡੇ ਹੀ ਦੁਨੀਆ ਦਾ ਅੰਗ ਹੈ। ਔਰ ਇਹਨਾਂ ਦੀ ਦੇਖਭਾਲ ਕਰਨਾ, ਇਹਨਾਂ ਦੀ ਮਿਲਣ ਜੁਲਣ ਨਾਲ ਬਹੁਤ ਵੱਡਾ ਇਫੈਕਟ ਪੈਂਦਾ ਹੈ ਇਹਨਾਂ ਦੀ ਤੰਦਰੁਸਤੀ ਤੇ ਵੀ, ਇਹਨਾਂ ਦੀ ਸਿਹਤ ਤੇ ਵੀ। ਸੋ ਜੋ ਪਿਤਾ ਜੀ ਵਚਨ ਕਰਦੇ ਹੈ, ਉਹਦੇ ਬਹੁਤ ਵੱਡੇ ਮੰਤਵ ਹੁੰਦੇ ਹੈ, ਬਾਅਦ ਦੇ ਵਿੱਚ ਪਤਾ ਲੱਗਦਾ ਲੰਬੇ ਸਮੇਂ ਦੇ ਬਾਅਦ। ਸੋ ਉਹਨਾਂ ਵਚਨਾਂ ਤੇ ਚੱਲਦੇ ਹੋਏ ਅਸੀਂ ਅੱਜ ਇਸ ਰੌਂਗਲਾ ਜੋ ਬਿਰਧ ਆਸ਼ਰਮ ਹੈ, ਇੱਥੇ ਪਹੁੰਚੇ ਹਾਂ ਜੀ ਔਰ ਇਸ ਸੇਵਾ ਦੇ ਵਿੱਚ ਹਿੱਸਾ ਪਾ ਰਹੇ ਹਾਂ। ਔਰ ਮਾਲਿਕ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਤਿਗੁਰ ਸਾਨੂੰ ਹਮੇਸ਼ਾ ਹਿੰਮਤ ਬਖਸ਼ਣਾ ਕਿ ਅਸੀਂ ਐਦਾਂ ਦੀ ਸੇਵਾ ਵੱਧ ਚੜ੍ਹ ਕੇ ਕਰਦੇ ਰਹੀਏ ਔਰ ਇਹਨਾਂ ਬਜ਼ੁਰਗਾਂ ਦੀ ਜਿੰਨੀ ਵੱਧ ਤੋਂ ਵੱਧ ਸੇਵਾ ਕਰ ਸਕੀਏ, ਅਸੀਂ ਹਮੇਸ਼ਾ ਤਿਆਰ ਰਵਾਂਗੇ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਡੇ ਗੁਰੂ ਜੀ ਦੀ ਪ੍ਰੇਰਨਾ ਦੁਆਰਾ ਇੱਕ ਸੌ ਸੱਤਰ ਮਾਨਵਤਾ ਭਲਾਈ ਦੇ ਕੰਮ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇਹਨਾਂ ਬਜ਼ੁਰਗਾਂ ਨੂੰ ਅਸੀਂ ਕੁਝ ਆਪਣੇ ਹੱਥੀਂ ਖਵਾਉਣ ਆਏ ਹਾਂ। ਇਹ ਸਾਡੀ ਸੇਵਾ ਕਰਕੇ ਇੰਨੀ ਆਤਮਾ ਖੁਸ਼ ਹੋਈ ਹੈ, ਜਿਵੇਂ ਅਸੀਂ ਆਪਣੇ ਬਜ਼ੁਰਗਾਂ ਦਾ ਇਹਦੀ ਸੇਵਾ ਕਰਨ ਆਏ ਹਾਂ। ਮਾਨਵਤਾ ਭਲਾਈ ਦੇ ਕੰਮ ਦੇ ਵਿੱਚ ਸਾਡਾ ਪੰਦਰਾਂ ਲੱਖ ਯੂਨਿਟ ਬਲੱਡ ਦਾਨ ਹੋ ਹੋ ਚੁੱਕਿਆ ਤੇ ਬਾਈ ਸੌ ਦੇ ਕਰੀਬ ਅਸੀਂ ਬੋਡੀਆਂ ਦਾਨ ਕਰ ਚੁੱਕੇ ਹਾਂ। ਡੇਢ ਲੱਖ ਤੋਂ ਕਰੀਬ ਉੱਪਰ ਜ਼ਿਆਦੇ ਅਸੀਂ ਅੱਖਾਂ ਦਾਨ ਕਰ ਚੁੱਕੇ ਹਾਂ ਤੇ ਹਰ ਸੰਸਾਰ ਵਾਸਤੇ ਮਤਲਬ ਬੂਟੇ ਲਾਈਏ, ਸਵੱਛ ਭਾਰਤ ਵਾਸਤੇ ਸਫਾਈ ਅਭਿਆਨ ਚਲਾ ਚੁੱਕੇ ਹਾਂ। ਇਹ ਸਾਡੇ ਗੁਰੂ ਜੀ ਦੀ ਪ੍ਰੇਰਨਾ ਹੈ ਕਿ ਬਿਰਧ ਆਸ਼ਰਮ 'ਚ ਜਾਇਆ ਕਰੋ, ਉਹਨਾਂ ਦਾ ਵੀ ਹੌਸਲਾ ਹੁੰਦਾ, ਉਹਨਾਂ ਨੂੰ ਐਂ ਲੱਗਦਾ ਵੀ ਸਾਡਾ ਕੋਈ ਅੱਜ ਆਪਣਾ ਆਇਆ ਹੈ, ਸਾਡੇ ਪਰਿਵਾਰ ਦਾ ਆਇਆ ਹੈ। ਅਸੀਂ ਇਸ ਕਰਕੇ ਆਏ ਹਾਂ, ਸਾਨੂੰ ਵੀ ਇਹ ਲੱਗਦਾ ਵੀ ਸਾਡੇ ਪਰਿਵਾਰ ਦਾ ਹੀ ਅੰਗ ਨੇ। ਸਾਡਾ ਇਹਨਾਂ ਦੀ ਸੇਵਾ ਕਰਨ ਨੂੰ ਵੱਧ ਤੋਂ ਵੱਧ ਜੀ ਕਰਦਾ ਵੀ ਵੱਧ ਤੋਂ ਵੱਧ ਇਹ ਖੁਸ਼ ਰਹਿਣ ਤੇ ਵੱਧ ਤੋਂ ਵੱਧ ਇਹ ਤੰਦਰੁਸਤ ਰਹਿਣ।
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ ਸਾਡਾ ਬਿਰਧ ਆਸ਼ਰਮ ਰੌਂਗਲਾ ਵੱਲੋਂ। ਸੋ ਮੈਂ ਡੇਰਾ ਸੱਚਾ ਸੌਦਾ ਦੀ ਸਮੂਹ ਸਾਧ ਸੰਗਤ ਦਾ ਬੜਾ ਹੱਥ ਜੋੜ ਕੇ ਧੰਨਵਾਦ ਕਰਦਾ ਬਿਰਧ ਆਸ਼ਰਮ ਵੱਲੋਂ ਕਿ ਜਿਹੜਾ ਉਹ ਮਹੀਨਾਵਾਰ ਉਹਨਾਂ ਨੇ ਇੱਕ ਲੜੀ ਚਲਾਈ ਹੋਈ ਹੈ ਵੀ ਹਰ ਮਹੀਨੇ ਬਿਰਧ ਆਸ਼ਰਮ ਦੇ ਬਜ਼ੁਰਗਾਂ ਦੇ ਲਈ ਫਲ, ਫਰੂਟ, ਰਾਸ਼ਨ ਜੋ ਕਿ ਸਾਨੂੰ ਰੂਟੀਨ ਲਾਈਫ ਦੇ ਵਿੱਚ ਚਾਹੀਦਾ ਹੁੰਦਾ ਹੈ, ਉਹ ਸਾਨੂੰ ਮੁਹੱਈਆ ਕਰਾਉਂਦੇ ਆ। ਔਰ ਮੈਂ ਸੰਸਥਾ ਦੇ ਜਿਹੜੇ ਪ੍ਰਬੰਧਕ ਹੈ ਇਸ ਮੰਡਲ ਦੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਅੱਗੇ ਨੂੰ ਵੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਕਿਰਪਾ ਇਹ ਜਿਹੜੀ ਸੇਵਾ ਹੈ ਇਹਨੂੰ ਨਿਰੰਤਰ ਚਲਾਉਣ।